ਇੱਕ ਪਾਸੇ ਤਾਂ ਪੰਜਾਬ ਦੇ ਦੁਕਾਨਦਾਰਾਂ ਦੇ ਦਿਸਿਆ ਸਰਾਧਰਾ ਅਸਰ, ਪਰ ਦੂਜੇ ਪਾਸੇ ਬਾਬੇ ਦੀ ਹੱਟੀ ਦੇ ਰਿਹਾ ਬੇਅਸਰ। ਇੱਕ ਪਾਸੇ ਤਾਂ ਬਾਜ਼ਾਰ ਬੈਠੇ ਵਿਹਲੇ, ਦੂਜੇ ਪਾਸੇ ਬਾਬੇ ਦੀ ਹੱਟੀ ਦੇ ਲੱਗੇ ਮੇਲੇ। ਬਾਬਾ ਜੀ, ਕੋਈ ਸੋਮਵਾਰ ਨਹੀਂ, ਕੋਈ ਮੰਗਲਵਾਰ ਨਹੀਂ, ਕੋਈ ਸਰਾਧ ਨਹੀਂ, ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਹਰ ਰੋਜ਼ ਚੌਵੀ ਘੰਟੇ ਇੱਦਾਂ ਹੀ ਚੱਕਰ ਚਲਾਈ ਜਾਂਦੇ ਹੋ।
ਉਹ ਭਾਜੀ ਵੱਡਾ ਫਾਇਦਾ ਕਰ ਰਿਹਾ ਭੈਣਾਂ ਭਰਾਵਾਂ ਦਾ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਆਜੋ ਬਾਬੇ ਹੱਟੀ ਤੇ। ਆਪਾਂ ਪ੍ਰੋਮਿਸ ਕੀਤਾ ਜੀ ਐਤਵਾਰ ਨੂੰ ਦੋ ਸੌ ਦੋ ਸੌ ਰੁਪਏ ਦੇ Velvet ਦੇ ਸੂਟ ਦਾਂਗੇ, ਵਧੀਆ ਚੀਜ਼ਾਂ ਦਾਂਗੇ।
ਦਊਂਗੇ?
ਆਪ ਭਾਜੀ ਰਸ਼ ਦੇਖ ਲਓ, ਧਮਾਕਾ ਦੇਖ ਲਓ, ਇਹ ਹੈ ਗੱਠ ਜੋੜ ਭੈਣਾਂ ਭਰਾਵਾਂ ਦਾ ਬਾਬੇ ਦੀ ਹੱਟੀ ਨਾਲ।
ਹੂੰ ਹਾਂਜੀ ਹਾਂਜੀ
ਭਾਜੀ ਵੱਡਾ ਫਾਇਦਾ ਕਰਨ ਜਾ ਰਹੇ ਹਾਂ, ਬੋਰਿਆਂ ਦੇ ਬੋਰੇ ਦੇ ਰਹੇ ਹਾਂ, ਜੋ ਮਰਜ਼ੀ ਲੈ ਜਾਓ।
ਜੀ।
ਪੱਚੀ ਰੁਪਏ ਦੁਪੱਟਾ ਕਰਤਾ, ਪੰਜਾਹ ਰੁਪਏ ਸੂਟ ਕਰਤਾ, ਦੋ ਸੌ ਰੁਪਏ Velvet ਕਰਤੀ। ਐਦਾਂ ਦੇ ਦੁਪੱਟੇ ਆ ਦੇਖ ਲਓ ਭਾਜੀ, ਆ ਪੱਚੀ ਰੁਪਏ
ਆਹ ਦੇਖੋ, ਜਿਹੜੇ ਬਾਜ਼ਾਰ ਜਾ ਕੇ ਡੇਢ ਡੇਢ ਸੌ, ਦੋ ਦੋ ਸੌ ਦੇ ਸ਼ਾਲ ਲੈਂਦੇ ਹੋ, ਬਾਬੇ ਦੀ ਹੱਟੀ ਦੇ ਪੱਚੀ ਰੁਪਏ ਚ, ਪੱਚੀ ਰੁਪਏ ਦੇ ਵਿੱਚ ਸ਼ਾਲ ਵੀ ਦੇ ਦਿੱਤਾ ਹੈਗਾ।
ਸ਼ੋਰ। ਆਪਾਂ ਆਹ ਚੱਕੋ ਜੀ, ਆਹ ਦੇਖੋ Velvet ਦੋ ਸੌ ਰੁਪਏ ਭਾਜੀ।
ਆਹ ਦੇਖੋ Velvet ਦੇ ਸੂਟ, ਕੋਈ ਹਜ਼ਾਰ, ਕੋਈ ਬਾਰਾਂ ਸੌ, ਕੋਈ ਦੋ ਦੋ ਹਜ਼ਾਰ, ਬਾਬੇ ਦੀ ਹੱਟੀ ਦੇ ਦੇ ਤੇ ਦੋ ਦੋ ਸੌ ਰੁਪਏ ਚ
ਭਾਜੀ ਐਦਾਂ ਦੀਆਂ ਵੈਲਵਟਾਂ ਆਹ ਦੇਖ ਲਓ, ਬ੍ਰਾਂਡਡ Velvet ਦੋ ਸੌ ਰੁਪਏ।
ਜੀ।
ਆਹ ਪੀਸ ਦੇਖੋ
ਹਾਂਜੀ, ਪੱਚੀ ਰੁਪਏ ਵੀ
ਦੋ ਸੌ ਰੁਪਏ ਭਾਜੀ Velvet ਹੈ, ਪੱਚੀ ਰੁਪਏ ਦੁਪੱਟਾ ਆ।
ਜੀ।
ਇੱਕ ਤੋਂ ਇੱਕ। ਆਹ ਦੇਖੋ ਬੋਰੇ ਖੋਲਤੇ ਆਪਾਂ, ਆਹ ਦੇਖੋ ਭਾਜੀ, ਜੋ ਮਰਜ਼ੀ ਲੈ ਜਾਓ, ਪੱਚੀ ਪੰਜਾਹ ਦੋ ਸੌ।
ਹਾਂਜੀ
ਪੰਜ ਮੀਟਰ ਮਸਲੀਨ ਦਾ ਸੂਟ ਦੋ ਸੌ ਰੁਪਏ, ਦੋ ਸੌ ਰੁਪਏ ਦਾ ਸੂਟ ਭਾਜੀ।
ਜੀ। ਆਹ ਦੇਖੋ ਕਢਾਈਆਂ ਕੱਢੀਆਂ, ਪ੍ਰੋਪਰ ਸੂਟ ਆ, ਪੰਜ ਸੌ, ਸੱਤ ਸੌ, ਅੱਠ ਸੌ ਨਹੀਂ, ਦੋ ਦੋ ਸੌ ਰੁਪਏ ਦੇਤਾ। ਚੱਕੋ, ਦੋ ਦੋ ਸੌ ਚ ਸੂਟ ਦੇਤੇ ਆ।
ਭਾਜੀ ਔਰਗੈਂਜ਼ਾ ਨੇ ਦੁਪੱਟਾ ਕਢਾਈ ਕੀਤੇ, ਪੱਚੀ ਪੱਚੀ ਰੁਪਏ ਕਰਤੇ, ਪੱਚੀ ਪੱਚੀ ਰੁਪਏ।
ਆਹ ਦਿਖਾਇਓ, ਆਹ ਤੁਸੀਂ ਚੈੱਕ ਕਰ ਲਓ ਕਿੰਨਾ ਹੈਵੀ ਪੀਸ ਆ।
ਆਹ ਮੋਰਾਂ ਵਾਲਾ ਸੂਟ ਦੋ ਸੌ ਰੁਪਏ ਦਾ ਕਰਤਾ, ਦੋ ਸੌ ਰੁਪਏ।
ਇਹ ਵੀ ਦੋ ਸੌ, ਇਹ ਵੀ ਦੋ ਸੌ ਰੁਪਏ ਚ। ਸੋ ਆਹ ਵੀ ਚੈੱਕ ਕਰ ਲਓ, ਜਿਹੜੇ ਪੰਦਰਾਂ ਪੰਦਰਾਂ ਸੌ ਚ ਦਿੱਤੇ ਬਾਬੇ ਦੀ ਹੱਟੀ ਨੇ, ਇਹ ਵੀ ਦੋ ਦੋ ਸੌ ਰੁਪਏ ਚ ਕਰਤੇ, ਦੋ ਦੋ ਸੌ ਰੁਪਏ ਦੇ ਵਿੱਚ।
ਆਹ ਦੇਖੋ ਪਿਓਰ ਨੈਚੁਰਲ ਦਾ ਕਰੇਪ ਦਾ ਸੂਟ ਵੀ ਭਾਜੀ, ਦੁਪੱਟਾ ਲੱਭਦਾ ਨਹੀਂ ਪਿਆ, ਉਦਾਂ ਪੰਦਰਾਂ ਸੌ ਦਾ ਹੈ, ਆ ਦੋ ਸੌ ਰੁਪਏ ਦਿੱਤਾ ਆ,
ਸੋ ਇਹਦੇ ਵਿੱਚ ਆ ਵੀ ਚੈੱਕ ਕਰ ਲਓ, ਇਹ ਵੀ ਦੋ ਦੋ ਸੌ ਰੁਪਏ ਚ। ਵਿਆਹਾਂ ਸ਼ਾਦੀਆਂ ਦੇ ਪੀਸ ਵੀ ਦੋ ਦੋ ਸੌ ਰੁਪਏ ਚ ਬਾਬੇ ਦੀ ਹੱਟੀ ਨੇ ਕਰਤੇ ਆ।
ਲੈ ਜਾਓ ਭਾਜੀ। ਬੋਰਿਆਂ ਦੇ ਬੋਰੇ, ਓਏ ਹੋਏ ਹੋਏ ਹੋਏ, ਪੱਚੀ ਪੱਚੀ ਰੁਪਏ ਦੁਪੱਟੇ ਸ਼ੋਲਾਂ
ਅੱਛਾ, ਦੁਪੱਟੇ ਪੱਚੀ ਪੱਚੀ ਰੁਪਏ ਚ। ਸੋ ਆਹ ਚੈੱਕ ਕਰੋ, ਦੋ ਦੋ ਸੌ ਦੇ ਦੁਪੱਟੇ ਇੱਥੇ ਪੱਚੀ ਪੱਚੀ ਰੁਪਏ ਚ ਕਰਤੇ।
ਭਾਜੀ, ਇਹ ਗਰਮ ਸ਼ੋਲਾਂ ਜੇ ਸ਼ੋਲਾਂ,
ਚੱਕੋ, ਪੱਚੀ ਪੱਚੀ ਰੁਪਏ ਚ, ਪੱਚੀ ਪੱਚੀ ਰੁਪਏ ਚ ਕਰਤਾ।
ਆਹ ਦੇਖੋ ਗਰਮ ਸ਼ੋਲਾਂ ਪੱਚੀ ਰੁਪਏ, ਫੁੱਲ ਸਾਈਜ਼ ਦੀ ਸ਼ੋਲ ਪੱਚੀ ਰੁਪਏ, ਪੱਚੀ ਰੁਪਏ ਚ।
ਇਹ ਵੀ ਪੱਚੀ ਰੁਪਏ ਚ। ਆਹ ਦੇਖੋ ਗਰਮ ਸ਼ਾਲ ਡੇਢ ਡੇਢ ਸੌ, ਦੋ ਦੋ ਸੌ ਵਾਲੀ ਪੱਚੀ ਪੱਚੀ ਰੁਪਏ ਚ।
ਉਹ ਭਾਜੀ ਕਮਾਲ ਹੀ ਕਰਤਾ ਲਿਆ ਪੁੱਤਰ। ਆ ਦੇਖੋ ਨਾ ਦੋ ਦੋ ਹਜ਼ਾਰ, ਦੋ ਦੋ ਸੌ ਕਰਤੇ ਸੂਟ,
ਹਾਂਜੀ, ਦੋ ਦੋ ਸੌ ਚ ਵੀ ਕਰਤੇ। ਆਹ ਚੱਕੋ ਦੋ ਦੋ ਸੌ ਰੁਪਏ ਚ।
ਲੈ ਜਾਓ ਸੂਟ ਦੋ ਸੌ ਰੁਪਏ, ਦੋ ਸੌ ਰੁਪਏ।
ਆਹ ਵੀ ਚੈੱਕ ਕਰ ਲਓ, ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ ਲੈ ਜਾਓ, ਦੋ ਦੋ ਸੌ ਰੁਪਏ।
ਆ ਲਓ ਜੀ ਦੋ ਸੌ ਦੋ ਸੌ ਰੁਪਏ ਭਾਜੀ ਸੂਟ
ਦੇਖੋ ਜਿੰਨਾ ਮਰਜ਼ੀ ਲੈ ਜਾਓ ਕੱਪੜਾ, ਬੁਟੀਕਾਂ ਵਾਲੇ ਪੀਸ ਵੀ ਦੋ ਦੋ ਸੌ ਰੁਪਏ। ਸੂਟਾਂ ਪਿੱਛੇ ਲੜਾਈ ਹੋ ਗਈ, ਸੂਟਾਂ ਪਿੱਛੇ ਕਹਿੰਦੇ ਮੈਂ ਲੈਣਾ, ਕਹਿੰਦੇ ਮੈਂ ਲੈਣਾ, ਦੋ ਦੋ ਸੌ ਰੁਪਏ ਚ।
ਜੀ।
ਬਾਬੇ ਦੀ ਹੱਟੀ ਨੇ ਜੋ ਗਿਆ ਪੂਰਾ ਕਰਤਾ।
ਮੇਲੇ ਲੱਗੇ ਮੇਲੇ ਪੂਰੇ। ਆਹ ਦੇਖੋ, ਦੇਈ ਜਾਂਦੇ ਆ, ਟਰੱਕ ਭਰ ਕੇ ਲਿਆਂਦਾ ਤੇ ਅੱਜ ਖਾਲੀ ਕਰਕੇ ਆਣਾ, ਲੋਕਾਂ ਨੂੰ ਦੇ ਕੇ ਜਾਣੇ ਫਾਇਦੇ।
ਇੱਧਰ ਲੜਾਈਆਂ ਹੋਣ ਡੀਆਂ ਲੜਾਈਆਂ। ਆ ਭਾਈ ਕਢਾਈ ਵਾਲੇ ਸੂਟ ਦੋ ਸੌ ਰੁਪਏ। ਆਹ ਦੇਖ ਲਓ ਸਵਾਨ ਵਾਲੇ ਸੂਟ ਮਸਲੀਨ ਦੇ।
ਹਾਂਜੀ, ਦੇਖੋ,
ਆਹ ਚੱਕੋ, ਪੂਰੇ ਪੰਜਾਬ ਦਾ ਧਮਾਕਾ ਦੇ ਰਿਹਾ ਭਾਈ।
ਆਹ ਦੇਖੋ ਜੀ, ਲੈ ਜਾਓ, ਦੋ ਦੋ ਸੌ ਰੁਪਏ ਚ ਦੇ ਰਹੇ ਆ, ਪੰਜ ਪੰਜ ਸੌ ਵਾਲੇ ਸੂਟ ਦੋ ਦੋ ਸੌ ਚ।
ਆਹ ਦੇਖੋ ਪਾੜਾ ਸਿਲਕ ਦਾ ਸੂਟ ਜਿਹੜਾ ਬਾਜ਼ਾਰ 'ਚ ਸੌ ਰੁਪਏ ਮੀਟਰ ਕੱਪੜਾ ਮਿਲਦਾ ਭਾਜੀ, ਚੈਲੰਜ ਨਾਲ ਪੰਜ ਮੀਟਰ ਦਾ ਸੂਟ ਪੂਰਾ ਹੋਊਗਾ, ਚੁੰਨੀ ਨਾਲ ਹੋਊਗੀ।
ਹਾਂਜੀ,
ਆ ਲੋ ਚੱਕੋ, ਢਾਈ ਢਾਈ ਸੌ ਰੁਪਏ ਕਰਦਾ। ਆਹ ਲੋ ਜੀ,
ਆਹ ਦੇਖੋ, ਪ੍ਰੋਪਰ ਕਢਾਈਆਂ ਕੱਢੀਆਂ, ਪੰਜ ਪੰਜ ਸੌ ਬਾਜ਼ਾਰ ਚ, ਸਾਡੇ ਕੋਲ ਲੈ ਜਾਓ ਢਾਈ ਢਾਈ ਸੌ ਚ, ਢਾਈ ਢਾਈ ਸੌ ਚ ਬੁਟੀਕਾਂ ਵਾਲੇ ਪੀਸ ਦੇਈ ਜਾਂਦੇ ਆ।
ਆਹ ਦੇਖੋ all over pure heavy gold work print all over suit, ਬਾਜ਼ਾਰ 'ਚ ਡੇਢ ਸੌ ਰੁਪਏ ਮੀਟਰ, ਠੀਕ ਹੈ ਜੀ, ਸਾਢੇ ਸੱਤ ਸੌ ਦਾ ਸੂਟ।
ਹਾਂਜੀ,
ਆ ਲੋ ਬਾਬੇ ਦੀ ਹੱਟੀ ਤੇ ਜਿਹੜਾ ਮਰਜ਼ੀ ਪ੍ਰਿੰਟ ਲਓ, ਤਿੰਨ ਸੌ ਰੁਪਏ।
ਲਓ, ਕੋਈ ਸੱਤ ਸੌ ਅੱਠ ਸੌ ਨਹੀਂ, ਤਿੰਨ ਤਿੰਨ ਸੌ ਚ ਆ ਪ੍ਰਿੰਟ ਸੂਟ ਸੱਤ ਸੌ ਵਾਲਾ ਤਿੰਨ ਤਿੰਨ ਸੌ ਚ ਦੇਈ ਜਾਂਦੇ ਆ।
ਪਿਓਰ ਕੈਮਰਿਕ ਦਾ ਘੇਰਾ, ਸੱਤ ਸੌ ਪਚਾਨਵੇਂ ਰੁਪਏ ਰੇਟ ਆ। ਆਪਾਂ ਆਫਰ 'ਚ ਭਾਜੀ, ਆਫਰ 'ਚ ਅੱਜ ਚੁੰਨੀ ਪਿਓਰ ਦੇ ਨਾਲ ਆ ਮਾਲ ਭਾਜੀ, ਵੱਡੀ ਆਫਰ 'ਚ ਵੱਡਾ ਧਮਾਕਾ ਦੇਣ ਲੱਗਾ।
ਹਾਂਜੀ ਹਾਂਜੀ,
ਚੱਕੋ ਤਿੰਨ ਸੌ ਰੁਪਏ ਸੂਟ,
ਆ ਵੀ ਤੁਸੀਂ ਸੱਤ ਸੱਤ ਸੌ ਅੱਠ ਅੱਠ ਸੌ ਚ ਲੈਂਦੇ ਹੋ, ਤਿੰਨ ਤਿੰਨ ਸੌ ਰੁਪਏ ਦੇਣੇ ਆ। ਚੱਕ ਲਓ ਜੀ ਤਿੰਨ ਤਿੰਨ ਸੌ ਰੁਪਏ ਚ।
ਚੱਕੋ ਭਾਜੀ ਤਿੰਨ ਤਿੰਨ ਸੌ ਰੁਪਏ। ਸੱਤ ਸੌ, ਅੱਠ ਸੌ, ਨੌ ਸੌ ਵਾਲਾ ਕਢਾਈ ਵਾਲਾ ਸੂਟ ਚੱਕੋ ਢਾਈ ਸੌ ਰੁਪਏ ਹੁਣ।
ਆ ਵੀ ਢਾਈ ਢਾਈ ਸੌ ਚ, ਸੱਤ ਸੱਤ ਸੌ ਵਾਲੇ ਕਢਾਈ ਵਾਲੇ ਸੂਟ ਢਾਈ ਢਾਈ ਸੌ ਚੱਕ ਲਓ।
ਆ ਚੱਕੋ, ਇੱਕ ਇੱਕ ਸੂਟ ਹੈਗਾ ਭਾਜੀ, ਖਤਮ ਕਰਨ ਲੱਗੇ।
ਆ ਲਓ, ਚੱਕੋ, ਜਿਹਨੇ ਜਿੰਨਾ ਲੈਣਾ ਲੈ ਲਓ, ਢਾਈ ਢਾਈ ਸੌ ਚ। ਆ ਦੇਖੋ।
ਚੱਕੋ ਢਾਈ ਢਾਈ ਸੌ ਰੁਪਏ ਭਾਜੀ, ਗੱਲਾਂ ਨਹੀਂ ਕਰਦੇ। ਆਹ ਦੇਖ ਲਓ ਬ੍ਰਸ਼ ਪੇਂਟ ਚੁੰਨੀ ਨਾਲ ਫੁੱਲ ਪਿਓਰ ਦੀ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਦੁਪੱਟਾ ਸੂਟ ਮਸਲੀਨ ਦਾ, ਚੁੰਨੀ ਫੁੱਲ ਪਿਓਰ ਦੀ ਭਾਜੀ ਮਸਲੀਨ ਦੇ ਉੱਪਰ।
ਜੀ।
ਆਹ ਚੱਕੋ ਢਾਈ ਸੌ ਰੁਪਏ।
ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰੋ, ਛੇਤੀ ਆ ਜਾਓ। ਪੰਜਾਹ ਹਜ਼ਾਰ ਦਾ ਕੱਪੜਾ ਵੀਹ ਹਜ਼ਾਰ ਦੇਣਾ, ਜਿਹੜਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਕੇ ਬਦਲ ਕੇ ਲੈ ਜਿਓ।
ਪਿਓਰ ਨੈਚੁਰਲ ਕਰੇਵ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਦੋ ਹਜ਼ਾਰ ਬਾਈ ਸੌ ਤੋਂ ਸ਼ੁਰੂ ਹੁੰਦੇ ਆ ਭਾਜੀ, ਸੌ ਡਿਜ਼ਾਈਨ ਦਊਂਗਾ, ਚੈਲੰਜ ਕਰਦਾ ਰੇਟ ਦਾ।
ਆਹ ਦੇ ਦਿਓ ਇੱਧਰ ਕੁੜੀ ਨੂੰ। ਹਾਂਜੀ ਹਾਂਜੀ
ਆਹ ਦੁਪੱਟਾ ਦੇਖੋ ਨਾਲ ਚਨੌਨ ਦਾ ਫੁੱਲ ਸਾਈਜ਼ ਦਾ, ਤਾਂ ਡਿਜ਼ਾਈਨ ਆਣਗੇ ਇੱਕ ਤੋਂ ਇੱਕ।
ਹਾਂਜੀ,
ਲਿਆ ਕੇ ਕਾ
ਰੇਟ ਕੀ ਇਹਦਾ?
ਭਾਜੀ, ਆਹ ਲੋ ਵੱਡਾ ਬਲਾਸਟ ਕਰਤਾ ਰੇਟਾਂ ਦਾ, ਸਾਢੇ ਚਾਰ ਸੌ ਰੁਪਏ।
ਲਓ, ਆਹ ਦੇਖੋ, ਜਿਹੜੇ ਸੱਤ ਸੱਤ ਸੌ ਅੱਠ ਅੱਠ ਸੌ ਹਜ਼ਾਰ ਹਜ਼ਾਰ ਵਾਲੇ ਸਾਢੇ ਚਾਰ ਸੌ ਚ ਕਢਾਈਆਂ ਕੱਢੇ ਸੂਟ ਆ, ਰੰਗ ਬੜੇ ਸੋਹਣੇ, ਵਿਆਹ ਸ਼ਾਦੀ ਵਾਲੇ ਕੱਪੜਾ।
ਆਹ ਚੱਕੋ ਸਾਢੇ ਚਾਰ। ਉਹ ਭਾਜੀ ਆ ਪੀਸ ਦੇਖੋ ਤੁਸੀਂ, ਐਦਾਂ ਦੀਆਂ ਚੀਜ਼ਾਂ ਦੁਕਾਨਦਾਰ ਪੰਦਰਾਂ ਸੌ ਦੇ ਦੋ, ਦੋ ਹਜ਼ਾਰ ਦੇ ਦੋ ਦੇ ਰਹੇ ਆ, ਸਾਢੇ ਚਾਰ ਸੌ ਦੇ ਦੋ।
ਸੋ ਆਹ ਦੇਖੋ, ਕਲਰ ਵੀ ਚੈੱਕ ਕਰੋ ਕਿੰਨੇ ਪਿਆਰੇ ਆ। ਸਾਢੇ ਚਾਰ ਸੌ ਚ ਦੇਣਾ ਜਿਹੜਾ ਬਾਰਾਂ ਸੌ ਰੁਪਏ ਦਾ ਆ।
ਭਾਜੀ ਪਿਓਰ ਮਸਲੀਨ, ਕੰਮ ਦੇਖੋ ਕੀਤਾ ਹੋਇਆ, ਚਮਚਮ ਕਰਦਾ ਸੂਟ, ਦੁਪੱਟੇ ਦੇਖੋ ਨਾ ਲਾਈਟਾਂ ਮਾਰਦੇ।
ਹਾਂਜੀ ਜੀ
ਆ ਲੋ ਪੰਜ ਪੰਜ ਸੌ ਰੁਪਏ ਕਰ। ਆਹ ਦੇਖੋ ਪੀਸ ਪਿਓਰ ਨੈਚੁਰਲ ਕਰੇਵ ਦਾ ਸੂਟ, ਰੰਗ ਵੀ ਚਾਰ, ਫਰੈਸ਼ ਸੌਦੇ, ਸਾਢੇ ਚਾਰ ਸੌ।
ਹਾਂਜੀ, ਇਹ ਵੀ ਸਾਢੇ ਚਾਰ ਸੌ ਚ।
ਆਹ ਦੇਖੋ ਸ਼ਿਮਰ ਦੇ ਸੂਟ ਸਾਢੇ ਚਾਰ ਸੌ।
ਦੇਖੋ, ਜਿਹਨੇ ਦਾਜ ਵੀ ਲਈ ਲੈਣਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਵੱਡੇ ਫਾਇਦੇ ਆ। ਬਾਰਾਂ ਬਾਰਾਂ ਸੌ ਵਾਲੇ ਸਾਢੇ ਚਾਰ ਚਾਰ ਸੌ ਚ ਕੀਤੇ ਹੋਏ ਆ ਸੂਟ।
ਉਹ ਭਾਜੀ ਆ ਪੀਸ ਦੇਖੋ, ਮੈਂ ਕਹਿੰਦਾ ਪੀਸ ਬਾਜ਼ਾਰ ਚੋਂ ਪੰਦਰਾਂ ਸੌ ਦਾ ਘੱਟ ਕਿਸੇ ਨੇ ਦੇਣਾ ਹੀ ਨਹੀਂ।
ਹਾਂਜੀ।
ਐਦਾਂ ਦਾ ਸੂਟ ਸਾਢੇ ਚਾਰ ਸੌ ਦੇ ਰਿਹਾ ਚੁੰਨੀ ਨਾਲ। ਆ ਲਓ ਜੀ, ਪਿਓਰ ਮਸਲੀਨ, ਘੇਰੇ ਦੇ ਕਢਾਈ, ਚੁੰਨੀ ਪਿਓਰ ਦੀ, ਢੇਰਾਂ ਦੇ ਢੇਰ ਲੋ, ਚੱਕੋ ਸਾਢੇ ਤਿੰਨ ਸੌ ਰੁਪਏ। ਆ ਲਓ।
ਲਓ, ਆ ਹੋਰ ਰੇਟ ਘਟਾਤਾ, ਸਾਢੇ ਤਿੰਨ ਸੌ ਰੁਪਏ 'ਚ ਸੂਟ ਕਰਤਾ, ਜਿਹੜਾ ਬਾਜ਼ਾਰ 'ਚ ਅੱਠ ਅੱਠ ਸੌ, ਨੌ ਨੌ ਸੌ 'ਚ ਆ, ਸਾਢੇ ਤਿੰਨ ਤਿੰਨ ਸੌ ਦੇ ਵਿੱਚ।
ਸ਼ੋਰੂਮਾਂ ਵਾਲੀਆਂ ਚੀਜ਼ਾਂ ਜਿਹੜੀਆਂ ਪੰਦਰਾਂ ਸੌ, ਦੋ ਹਜ਼ਾਰ ਨੇ, ਡਿਜ਼ਾਈਨ ਵੀਹ ਦਾਂਗਾ, ਰੇਟ ਮੁਫਤ ਦਾ।
ਹਾਂਜੀ
ਆ ਲੋ ਚੱਕੋ, ਸੱਤ ਸੌ ਰੁਪਏ ਸੂਟ ਲਓ। ਆ ਲੋ ਭਾਜੀ, ਚੋਕਲੇਟ ਦੇ ਬ੍ਰਾਂਡਡ ਪੀਸ ਛੇ ਛੇ ਸੌ ਰੁਪਏ ਕਰਤੇ ਆ। ਤੋਹਫੇ ਕੱਪੜੇ ਤੋਹਫੇ ਭਾਜੀ, ਇੱਕ ਇੱਕ ਸੂਟ ਖੋਲ ਕੇ ਦਿਖਾਉਣ ਵਾਲਾ ਜੇ, ਪਰ ਮੈਂ ਦਿਖਾਣਾ ਨਹੀਂ, ਸੰਡੇ ਆ, ਪੈ ਗਈ ਦਊਂ।
ਹਾਂਜੀ।
ਐਦਾਂ ਦੀਆਂ ਚੀਜ਼ਾਂ, ਦੇਸੀ ਘਿਓ। ਆਹ ਦੇਖ ਲਓ ਪੀਸ, ਛੇ ਸੌ ਰੁਪਏ ਕਰਤਾ ਭਾਜੀ।
ਇਹ ਰੇਟ ਕੀ ਆ? ਲਓ, ਆ ਵੀ ਚੈੱਕ ਕਰ ਲਓ, ਛੇ ਛੇ ਸੌ ਦੇ ਰਹੇ ਆ, ਜਿਹੜੇ ਪੰਦਰਾਂ ਸੌ ਬਾਰਾਂ ਸੌ ਡੰਮੀਆਂ 'ਚ ਲਾ ਕੇ ਵਿਕਦੇ ਆ,
ਆਹ ਦੇਖ ਲਓ, ਇੱਧਰ ਦੇਖੋ ਭਾਜੀ, ਪੀਸ ਪਿਓਰ ਮਸਲੀਨ ਤੇ। ਭੈਣ ਜੀ, ਕੱਪੜਾ ਚੈੱਕ ਕਰੋ ਜਰਾ, ਕੁਆਲਿਟੀ ਮਲਾਈ, ਮੈਂ ਕਹਿੰਦਾ ਲੂਹ ਪੈਂਦੀ ਹੋਵੇ ਤਾਂ ਵੀ ਗਰਮੀ ਨਹੀਂ ਲੱਗਦੀ। ਆਹ ਪੀਸ ਡਿਜੀਟਲ ਦੁਪੱਟੇ ਨਾਲ, ਨਾ ਬਾਰਾਂ ਸੌ ਤੇ ਨਾ ਪੰਦਰਾਂ ਸੌ, ਚੱਕੋ ਜੀ ਪੰਜ ਪੰਜ ਸੌ ਰੁਪਏ।
ਪੰਜ ਪੰਜ ਸੌ 'ਚ।
ਇੱਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਸਟਾਰਟ ਹੁੰਦਾ ਆ, ਆਹ ਲੋ ਪੂਰੇ ਪੰਜਾਬ ਦਾ ਧਮਾਕਾ, ਆਹ ਸੂਟ ਆਹ ਦੁਪੱਟਾ ਛੇ ਸੌ ਰੁਪਏ ਕਰਤਾ ਆ।
ਦੇਖੋ, ਛੇ ਛੇ ਸੌ 'ਚ ਫੋਟੋਆਂ ਵਾਲੇ, ਮਾਡਰਨ ਵਾਲੇ, ਬੁਟੀਕਾਂ ਵਾਲੇ ਪੀਸ ਛੇ ਛੇ ਸੌ 'ਚ।
ਇਹ ਲੋ ਜਾਲ ਵਾਲੇ ਸੂਟ ਪੰਜ ਪੰਜ ਸੌ ਰੁਪਏ। ਵੱਡੇ ਮੇਰੇ ਵੱਡੇ ਧਮਾਕੇ, ਆਇਓ ਜਲਦੀ ਜਲਦੀ ਬਾਬੇ ਦੀ ਹੱਟੀ ਤੇ, ਇਹ ਤੋਂ ਵੱਡਾ ਮੌਕਾ ਨਹੀਂ ਮਿਲਣਾ। ਇੱਕ ਨੰਬਰ ਕੱਪੜਾ, ਇੱਕ ਨੰਬਰ ਕੁਆਲਿਟੀ, ਵੇਚਣ ਲਈ ਲੈਣਾ, ਵਿਆਹ ਸ਼ਾਦੀ ਲੈਣਾ, ਬਾਬੇ ਦੇ ਆਇਓ ਸਵੇਰੇ ਨੌ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ, ਜਲੰਧਰ ਬੱਸ ਅੱਡੇ ਦੇ ਸਾਹਮਣੇ।
ਦੇਖੋ, ਉੱਥੋਂ ਮਾਰ ਲਓ ਕੈਮਰਾ ਬਾਹਰੋਂ ਇੱਧਰ ਐਂਡ ਤੱਕ ਪੂਰਾ ਰਸ਼ ਪੈ ਗਿਆ। ਬਹੁਤ ਦੂਰੋਂ ਦੂਰੋਂ ਲੋਕ ਆ ਗਏ, ਜਿਹੜੇ ਸਿਆਣੇ ਲੋਕ ਉਹ ਤਾਂ ਆ ਗਏ, ਤੁਸੀਂ ਵੀ ਆ ਜਾਓ ਕਰਕੇ ਬਾਬੇ ਦੀ ਹੱਟੀ ਤੇ ਇੱਕੀ ਸਤੰਬਰ ਤੱਕ ਇਦਾਂ ਹੀ ਮੇਲੇ ਲੱਗਣੇ ਆ, ਇਦਾਂ ਹੀ ਫਾਇਦੇ ਹੋਣੇ ਆ। ਬਾਜ਼ਾਰ ਬੈਠੇ ਵਿਹਲੇ ਤੇ ਬਾਬੇ ਦੀ ਹੱਟੀ ਤੇ ਲੱਗੇ ਮੇਲੇ।